ਇੱਥੇ ਬੰਨ੍ਹ ਦੇ ਪੁਰਖਾ, ਇੱਥੇ ਬੰਨ੍ਹ ਦੇ ਘੋੜੀ, ਉਧਰੋਂ ਹੱਥ ਪੈਰ ਧੋ ਕੇ ਅੰਦਰ ਚਲਿਆ ਜਾ, ਸਾਹਮਣੇ ਬੈਠੇ ਹੋਣਗੇ। ਮਹਾਰਾਜ ਦੂਜੇ ਪਾਸਿਓਂ ਦੀ ਹੋ ਕੇ ਜਾਂਦਿਆਂ ਨੂੰ ਤਖਤ ਤੇ ਬਹਿ ਗਏ, ਚੌਂਕੜਾ ਮਾਰ ਕੇ। ਚੌਂਕੜਾ ਮਾਰਿਆ, ਤਖਤ ਤੇ ਬਹਿ ਗਏ ਜਾ ਕੇ। ਜਦੋਂ ਫਿਰ ਆਏ ਭਾਈ ਲਹਿਣਾ ਜੀ ਤੇ ਸਤਿਗੁਰਾਂ ਨੂੰ ਵੇਖਿਆ, ਸੰਗਤ ਮਿਲ ਰਹੀ ਹੈ। ਜਦੋਂ ਵੇਖਿਆ ਵੀ ਇਹ ਤੇ ਉਹੀ ਨੇ ਜਿਹੜੇ ਮੇਰੇ ਅੱਗੇ ਅੱਗੇ ਚੱਲ ਕੇ ਆਏ ਨੇ, ਉਸੇ ਵੇਲੇ ਜਦੋਂ ਸਾਰੇ ਕੋਈ ਕੁਝ ਮੱਥਾ ਟੇਕੇ, ਕੋਈ ਕੁਝ ਮੱਥਾ ਟੇਕੇ, ਕੋਈ ਕੁਝ ਰੱਖੇ, ਕੋਈ ਕੁਝ ਰੱਖੇ, ਜਦੋਂ ਆਈ ਵਾਰੀ ਗੁਰੂ ਭਾਈ ਲਹਿਣਾ ਜੀ ਦੀ, ਤੇ ਸਤਿਗੁਰਾਂ ਨੂੰ ਮੱਥਾ ਟੇਕ ਕੇ ਨਾ ਚਰਨਾਂ ਤੇ ਕਹਿਣ ਲੱਗੇ, ਗਰੀਬ ਨਵਾਜ, ਕਿਸੇ ਨੇ ਕੁਝ ਰੱਖਿਆ, ਕਿਸੇ ਨੇ ਕੁਝ ਰੱਖਿਆ, ਕਿਸੇ ਨੇ ਕੁਝ ਰੱਖਿਆ, ਪਰ ਮੈਨੂੰ ਤੁਸੀਂ ਇੰਨਾ ਮੋਹ ਲਿਆ, ਇੰਨਾ ਪਿਆਰ ਦਿੱਤਾ ਤੇ ਆਉਣ ਸਾਰ ਹੀ ਇੰਨੀ ਖਿੱਚ ਪਾ ਦਿੱਤੀ ਹੈ, ਮੈਂ ਆਪਣੇ ਆਪ ਨੂੰ ਅੱਜ ਤੁਹਾਡੇ ਚਰਨਾਂ 'ਚ ਮੱਥਾ ਟੇਕਣਾ। ਬਸ ਹੁਣ ਮੈਂ ਜਿੰਨੀ ਜ਼ਿੰਦਗੀ ਮੇਰੀ ਰਹਿੰਦੀ ਹੈ, ਹੁਣ ਮੈਂ ਤੁਹਾਡੇ ਚਰਨਾਂ 'ਚ ਹੀ ਲਾਵਾਂਗਾ, ਇਹ ਜਨਮ ਤੁਹਾਡੇ ਲੇਖੇ ਲੱਗੇਗਾ।
ਸਤਿ ਸ੍ਰੀ ਅਕਾਲ।
ਕਹਿਣਾ ਸੌਖਾ ਹੈ, ਆਪਣੇ ਆਪ ਦਾ ਮੱਥਾ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਟੇਕਿਆ। ਇੰਨਾ ਮਹਾਰਾਜ ਸੱਚੇ ਪਾਤਸ਼ਾਹ ਨੇ ਖਿੱਚ ਪਾਤੀ, ਪਿਆਰ ਹੀ ਸੀ, ਅੱਗੋਂ ਲੈਣ ਚਲੇ ਗਏ। ਇਹ ਪ੍ਰੇਮ ਦੀ ਖਿੱਚ ਹੀ ਸੀ ਨਾ, ਪਿਆਰ ਦੇ ਐਸੇ ਖਿੱਚੇ। ਭਾਈ ਲਹਿਣਾ ਜੀ ਕਹਿੰਦੇ, ਮਹਾਰਾਜ, ਮੇਰੇ ਸਿਰ ਐਡਾ ਭਾਰ ਚੜ੍ਹਾ ਦਿੱਤਾ, ਮੈਂ ਘੋੜੀ ਤੇ ਤੁਸੀਂ ਪੈਦਲ। ਸਤਿਗੁਰੂ ਕਹਿੰਦੇ, ਤੇਰਾ ਨਾਂ ਕੀ? ਕਹਿੰਦੇ, ਲਹਿਣਾ। ਕਹਿੰਦੇ, ਤੂੰ ਲੈਣਾ, ਅਸੀਂ ਤੇਰਾ ਦੇਣਾ। ਤੇ ਲੈਣ ਵਾਲੇ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ, ਕਿਉਂਕਿ ਪਤਾ ਸੀ ਇੱਕ ਦਿਨ ਇਹਨੇ ਗੱਦੀ ਲੈ ਜਾਣੀ ਹੈ, ਇੱਕ ਦਿਨ ਇਹਨੇ ਗੱਦੀ ਲੈ ਜਾਣੀ ਹੈ। ਇਹ ਆਏਗਾ ਸਮਾਂ। ਤੇ ਫਿਰ ਵੇਖੋ ਕਿੱਡੀ ਵੱਡੀ ਸੇਵਾ ਕੀਤੀ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਸਨ, ਉਹਨਾਂ ਦੇ ਕੋਲ ਬਾਬਾ ਈਸ਼ਰ ਸਿੰਘ ਨੇ ਸੇਵਾ ਕਰਨੀ। ਬਿਆਈਆਂ ਪਾਟੀਆਂ ਪਈਆਂ, ਉਹਨਾਂ ਵੇਲੇ ਇੰਨਾ ਬੁਰਾ ਹਾਲ, ਖੂਨ ਚੱਲਿਆ ਕਰੇ। ਤੇ ਮਹਾਰਾਣੀ ਰਾਜਮਾਤਾ ਪਟਿਆਲੇ ਤੋਂ ਗਏ, ਇਹਨਾਂ ਨੇ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕਰਨੇ ਸਨ। ਦਰਸ਼ਨ ਕਰਦਿਆਂ ਕਰਦਿਆਂ ਵੇਖਿਆ, ਜਦੋਂ ਆਏ ਨਾ ਸੇਵਾਦਾਰ ਬਾਬਾ ਈਸ਼ਰ ਸਿੰਘ ਜੀ, ਉਸ ਵੇਲੇ ਸੇਵਾਦਾਰ ਸਨ, ਬਿਆਈਆਂ ਪਾਟੀਆਂ ਪਈਆਂ ਵੇਖ ਕੇ ਮਹਾਰਾਣੀ ਕਹਿੰਦੀ ਹੈ, ਮਹਾਂਪੁਰਸ਼ੋ, ਤੁਸੀਂ ਨਹੀਂ ਜੇ ਇਲਾਜ ਕਰਾਣਾ ਤੇ ਮੈਨੂੰ ਹੁਕਮ ਕਰੋ, ਮੈਂ ਲੈ ਜਾਂ ਕਿਸੇ ਡਾਕਟਰ ਕੋਲ। ਵੇਖੋ ਇਹਦੀਆਂ ਬਿਆਈਆਂ ਪਾਟੀਆਂ ਪਈਆਂ ਨੇ, ਕਿੰਨਾ ਭੱਜ ਭੱਜ ਸੇਵਾ ਕਰਦਾ, ਇਲਾਜ ਕਰਾਓ, ਇਹਨੂੰ ਕੋਈ ਦਵਾਈ ਦਵਾ ਦਿਓ, ਵੇਖੋ ਤੇ ਸਹੀ ਕਿੰਨਾ ਬੁਰਾ ਹਾਲ ਇਹਦਾ। ਉਸ ਵੇਲੇ ਬਾਬਾ ਨੰਦ ਸਿੰਘ ਜੀ ਆਖਣ ਲੱਗੇ, ਮਾਤਾ, ਇਹ ਤੈਨੂੰ ਲੱਗਦਾ ਹੈ ਬਿਆਈਆਂ ਪਾਟੀਆਂ ਤੈਨੂੰ ਦਿਸਦੀਆਂ ਨੇ, ਪਰ ਯਾਦ ਰੱਖ, ਇਹਨੂੰ ਸੇਵਾ ਕਰ ਲੈਣ ਦੇ, ਇਹਨਾਂ ਪੈਰਾਂ ਤੇ ਹੀ ਰਾਜੇ ਮਹਾਰਾਜੇ ਮੱਥਾ ਟੇਕਿਆ ਕਰਨਗੇ। ਆਏਗਾ ਸਮਾਂ।
ਸਤਿ ਸ੍ਰੀ ਅਕਾਲ।
ਇੱਕ ਦਿਨ ਸਮਾਂ ਆਏਗਾ, ਇਸ ਸਰੀਰ ਦੀ ਬੜੀ ਪੂਜਾ ਹੋਣੀ, ਬੜੇ ਲੋਕ ਪਿਆਰ ਕਰਨਗੇ, ਇਹ ਸੇਵਾ ਕਰ ਲੈਣ ਦੇ। ਇਸ ਕਰਕੇ ਸੰਗਤ ਜੀ, ਸੇਵਾ ਨਾਲ ਹੀ ਬਰਕਤਾਂ ਨੇ ਸਾਰੀਆਂ। ਭਾਈ ਲਹਿਣਾ ਜੀ ਨੇ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕੀਤੀ ਸੀ, ਆਖਿਆ ਸੀ, ਮੈਂ ਆਪਣੇ ਆਪ ਨੂੰ ਤੁਹਾਡੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਹੈ। ਇੰਨਾ ਪਿਆਰ ਤੁਸਾਂ ਕੀਤਾ। ਤੇ ਹੁਣ ਆਓ ਉੱਥੇ ਜਿਹੜੀ ਮੈਂ ਗੱਲ ਕਰਦਾ ਸਾਂ, ਧਾਨਕ ਰੂਪ ਧਾਰਿਆ ਗੁਰੂ ਨਾਨਕ ਦੇਵ ਸਾਹਿਬ ਨੇ। ਪਹਿਲੀ ਵਾਰੀ ਜਦੋਂ ਡੰਡੇ ਮਾਰੇ, ਕਈ ਉਦੋਂ ਭੱਜ ਗਏ। ਦੂਜੇ ਉਹ ਸਨ, ਜਦੋਂ ਮਹਾਰਾਜ ਨੇ ਮਾਇਆ ਸੁੱਟੀ, ਕਈ ਮਾਇਆ ਲੈ ਕੇ ਭੱਜ ਗਏ, ਗੁਰੂ ਨਾਨਕ ਨੂੰ ਭੁੱਲ ਗਏ, ਮਾਇਆ ਨੂੰ ਪਿਆਰ ਕਰ ਲਿਆ। ਤੀਜੇ ਉਹ ਸਨ, ਜਦੋਂ ਆਖਿਆ ਮੁਰਦਾ ਖਾਓ, ਮੁਰਦਾ ਸਾਹਮਣੇ ਆ ਗਿਆ, ਉਦੋਂ ਭੱਜ ਗਏ ਤੇ ਰਹਿ ਗਏ ਭਾਈ ਲਹਿਣਾ ਜੀ। ਇਹ ਸੱਚਾਈ ਹੈ, ਇਹ ਵੱਡੀਆਂ ਪਰਖਾਂ ਨੇ ਜਿਹੜੀਆਂ ਸਾਡੇ ਤੇ ਵੀ ਪੈਂਦੀਆਂ ਨੇ। ਕਈ ਵਾਰੀ ਨਾ ਸਾਡੇ ਸਰੀਰ ਨੂੰ ਰੋਗ ਲੱਗ ਜਾਂਦਾ ਕੋਈ, ਆਪਾਂ ਇਲਾਜ ਕਰਾਨੇ ਆਂ, ਨਹੀਂ ਠੀਕ ਹੁੰਦਾ, ਫੇਰ ਇਲਾਜ ਕਰਾਨੇ ਆਂ, ਫਿਰ ਵੀ ਰੋਗ ਲੱਗਿਆ ਰਹਿੰਦਾ, ਪਰਿਵਾਰ 'ਚ ਬਿਮਾਰੀ ਆ ਜਾਂਦੀ, ਤੇ ਪਰਿਵਾਰਾਂ 'ਚ ਬੜਿਆਂ 'ਚ ਰੋਗ ਆ ਜਾਂਦੇ ਨੇ, ਬਿਮਾਰੀ ਆ ਜਾਂਦੀ। ਇਹ ਯਾਦ ਰੱਖੋ ਵੀ ਉੱਥੇ ਵੀ ਰੋਗ ਆਇਆ ਸੀ ਇੱਕ, ਉਦੋਂ ਵੀ ਮਹਾਰਾਜ ਮਾਰਦੇ ਸਨ, ਸਰੀਰਕ ਮਾਰ ਕਈਆਂ ਨੇ ਝੱਲ ਲਈ, ਪਰ ਕਈ ਸਰੀਰਕ ਮਾਰ ਨਾ ਝੱਲ ਸਕੇ, ਭੱਜ ਗਏ। ਇਹ ਬਿਮਾਰੀ ਸਰੀਰਕ ਮਾਰ ਹੈ, ਇਹ ਵੀ ਪਰਖ ਹੈ। ਕਈ ਬਿਮਾਰੀ ਤੋਂ ਭੱਜ ਜਾਂਦੇ ਨੇ, ਬਿਮਾਰੀ ਤੋਂ ਗੁਰੂ ਦਾ ਘਰ ਛੱਡ ਦਿੰਦੇ ਨੇ। ਕਈ ਬਿਮਾਰੀਆਂ ਦੇ ਵਿੱਚ ਵੀ ਕਹਿੰਦੇ, ਨਹੀਂ, ਅਸੀਂ ਨਹੀਂ ਕਿਤੇ ਜਾਣਾ ਹੋਰ, ਅਸੀਂ ਕਿਉਂ ਕਿਤੇ ਜਾਈਏ। ਜਿਵੇਂ ਇੱਥੇ ਨਾ ਤੁਹਾਡੇ ਨੇੜੇ ਦਿੱਲੀ ਦੇ ਵਿੱਚ ਇੱਕ ਬੰਦਾ ਸੀ, ਉਹਦੇ ਕੋਲ ਲੋਕ ਬੜੇ ਜਾਇਆ ਕਰਨ, ਉਹ ਹਰੇਕ ਨੂੰ ਪੁੜੀ ਦੇ ਦਿਆ ਕਰੇ। ਉਹ ਪੁੜੀ ਏਦਾਂ ਕਰੀਂ ਬਈ ਇਹਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਪਾ ਕੇ ਤੇ ਥੋੜ੍ਹੀ ਜਿਹੀ ਉਹਦੇ ਚ ਵੀ ਇਹਨੂੰ ਲੈ ਲਿਆ ਕਰੋ, ਤੇ ਬੜੇ ਲੋਕ ਠੀਕ ਵੀ ਹੋਣ ਲੱਗ ਪਏ ਤੇ ਚੱਲ ਜਾਣ, ਬੜੇ ਜਾਣ। ਇੱਕ ਸੀਸਗੰਜ ਸਾਹਿਬ ਦਾ ਸੇਵਾਦਾਰ, ਉੱਥੇ ਸੇਵਾ ਕਰਨ ਵਾਲਾ, ਉਹ ਗਿਆ, ਉਹ ਕਹਿੰਦਾ, ਜੀ ਲਓ ਮੈਨੂੰ ਵੀ ਪੁੜੀ ਦਿਓ, ਤੁਸੀਂ ਠੀਕ ਕਰ ਦਿੰਦੇ ਹੋ। ਉਹ ਆਖਣ ਲੱਗਾ ਬਈ ਮੈਂ ਤੈਨੂੰ ਪੁੜੀ ਨਹੀਂ ਦੇ ਸਕਦਾ। ਕਹਿੰਦੇ, ਜੀ ਕਿਉਂ? ਆਇਆ ਕਿੱਥੋਂ? ਸੀਸਗੰਜ ਸਾਹਿਬ ਤੋਂ। ਕਹਿੰਦੇ, ਜਾ, ਮੈਂ ਤੈਨੂੰ ਪੁੜੀ ਨਹੀਂ ਦੇਣੀ। ਉਹ ਮੁੜ ਆਇਆ, ਫੇਰ ਉਹਨੂੰ ਕਿਸੇ ਨੇ ਆਖਿਆ ਵੀ ਹਰੇਕ ਨੂੰ ਤੇ ਉਹ ਦਵਾਈ ਦਿੰਦਾ, ਤੈਨੂੰ ਕਿਉਂ ਨਹੀਂ ਦਿੱਤੀ? ਉਹ ਫੇਰ ਚਲਿਆ ਗਿਆ। ਕੁਝ ਦਿਨਾਂ ਬਾਅਦ ਉਹ ਕਹਿੰਦਾ ਵੀ ਮੈਨੂੰ ਪੁੜੀ ਕਿਉਂ ਨਹੀਂ ਦਿੰਦਾ? ਕਹਿੰਦੇ, ਨਹੀਂ, ਤੈਨੂੰ ਪੁੜੀ ਨਹੀਂ ਦੇਣੀ। ਉਹ ਫੇਰ ਮਹੀਨੇ ਕੁ ਬਾਅਦ ਚਲਿਆ ਗਿਆ, ਕਹਿੰਦਾ, ਮੈਨੂੰ ਤੇ ਤੂੰ ਦਵਾਈ ਦੇ, ਮੈਂ ਤੇ ਤੇਰੇ ਕੋਲ ਹੀ ਆਉਣਾ, ਸਭ ਨੂੰ ਦਵਾਈਆਂ ਦਿੰਦਾ, ਮੈਨੂੰ ਦਿੰਦਾ ਹੀ ਨਹੀਂ ਦਵਾਈ। ਕਹਿੰਦਾ, ਸੱਚੀ ਪੁੱਛਣਾ ਹੈ? ਆ ਜਾ ਅੰਦਰ। ਸਾਈਡ ਤੇ ਲੈ ਗਿਆ ਉਹਨਾਂ ਲੋਕਾਂ ਤੋਂ ਪਰੇ। ਕਹਿੰਦਾ, ਤੈਨੂੰ ਪਤਾ ਹੈ ਪੁੜੀ 'ਚ ਕੀ ਹੈ? ਕਹਿੰਦੇ, ਕੀ? ਕਹਿੰਦੇ, ਇਸ ਪੁੜੀ ਦੇ ਵਿੱਚ ਸੀਸਗੰਜ ਸਾਹਿਬ ਦੀ ਚਰਨ ਧੂੜ ਹੈ।
ਧਿਆਨ ਦਿਓ, ਇਸ ਪੁੜੀ ਦੇ ਵਿੱਚ ਸੀਸਗੰਜ ਸਾਹਿਬ ਦੀ ਚਰਨ ਧੂੜ ਹੈ। ਮੈਂ ਸਵੇਰੇ ਹੀ ਜਾਂਦਾ, ਕੱਪੜਾ ਲੈ ਕੇ ਛੇਤੀ ਛੇਤੀ ਉੱਥੇ ਜਿੰਨੀ ਕੁ ਚਰਨ ਧੂੜ ਮੈਨੂੰ ਮਿਲਦੀ ਹੈ ਮੈਂ ਲੈ ਆਉਣਾ। ਮੈਂ ਉਸੇ ਦੀਆਂ ਪੁੜੀਆਂ ਬਣਾ ਬਣਾ ਕੇ ਲੋਕਾਂ ਨੂੰ ਦੇਈ ਜਾਂਦਾ। ਲੋਕ ਖੁਸ਼ ਹੋ ਕੇ 10, 20, 50, 100 ਮੈਨੂੰ ਦੇ ਜਾਂਦੇ ਆ। ਮੈਂ ਅਰਦਾਸ ਕਰਨਾ ਵੀ ਗੁਰੂ ਤੇਗ ਬਹਾਦਰ ਸਾਹਿਬ ਤੁਸੀਂ ਕਿਰਪਾ ਕਰਿਓ। ਕਹਿੰਦਾ ਉਦੋਂ ਤੋਂ ਮੇਰੇ ਬੱਚੇ ਸੋਹਣੀ ਰੋਟੀ ਖਾਣ ਲੱਗ ਪਏ ਆ। ਤੈਨੂੰ ਪੁੜੀ ਤਾਂ ਨਹੀਂ ਦਿੱਤੀ ਵੀ ਮਹਾਰਾਜ ਆਖਣਗੇ ਓਏ ਤੂੰ ਮੇਰੇ ਸੇਵਕ ਨੂੰ ਵੀ ਨਹੀਂ ਬਖਸ਼ਿਆ, ਇਹ ਤੇ ਸਾਡਾ ਸੇਵਾਦਾਰ, ਤੂੰ ਆਇਆ ਸੀਸਗੰਜ ਸਾਹਿਬ ਤੋਂ ਐ, ਰਹਿਣਾ ਉੱਥੇ ਐ, ਜੇ ਤੈਨੂੰ ਵੀ ਪੁੜੀ ਦੇਤੀ ਤੇ ਮਹਾਰਾਜ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਤੂੰ ਕੀ ਕਰਨ ਲੱਗ ਪਿਆ। ਵੇਖੋ ਇਦਾਂ ਦੇ ਸੇਵਾਦਾਰ, ਮੈਂ ਅਰਜ਼ ਕਰਾਂ, ਜਿਹੜੇ ਪੱਕੇ ਨੇ ਉਹ ਸਰੀਰਕ ਮਾਰ ਝੱਲ ਜਾਂਦੇ ਆ। ਸਰੀਰਕ ਮਾਰ, ਉਹ ਕਹਿਣਗੇ ਕੋਈ ਗੱਲ ਨਹੀਂ, ਰੋਗ ਸੋਗ ਤੇ ਚੱਲਦਾ ਹੀ ਆਇਆ ਹੈ, ਬਿਮਾਰੀਆਂ ਰੋਗ ਇਹ ਤੇ ਸ਼ੁਰੂ ਤੋਂ ਚੱਲਦੇ ਆਏ ਨੇ, ਉਹ ਨਹੀਂ ਟੁੱਟਦੇ। ਕਈ ਸਰੀਰਕ ਮਾਰ ਝੱਲ ਜਾਂਦੇ ਆ, ਉਦੋਂ ਨਹੀਂ ਟੁੱਟਦੇ। ਦੂਜੀ ਗੱਲ, ਕਈ ਵਾਰੀ ਨਾ ਫਿਰ ਮਾਇਆ ਕੁਦਰਤੀ ਕੋਈ ਗੱਫਾ ਖੁੱਲਾ ਮਿਲ ਜਾਂਦਾ ਹੈ, ਬਹੁਤ ਖੇਡ ਇਦਾਂ ਦੀ ਵਰਤ ਜਾਂਦੀ ਹੈ। ਜਦੋਂ ਮਾਇਆ ਸਾਹਮਣੇ ਹੋਵੇ ਫਿਰ ਰੱਬ ਨੂੰ ਯਾਦ ਰੱਖਣਾ, ਇਹ ਕਿਸੇ ਵਿਰਲੇ ਗੁਰਮੁਖ ਦੇ ਹਿੱਸੇ ਆਇਆ। ਕਹਿੰਦੇ ਜਵਾਨੀ ਤੇ ਮਾਇਆ ਦੋਵੇਂ ਆ ਜਾਣ, ਵਿਕਾਰਾਂ ਨੂੰ ਸੱਦਣ ਦੀ ਲੋੜ ਨਹੀਂ ਪੈਂਦੀ, ਆਪੇ ਆ ਜਾਂਦੇ, ਆਪਣੇ ਆਪ ਨਰਕਾਂ ਦਾ ਰਾਹ ਲੱਭ ਲੈਂਦੇ ਨੇ ਲੋਕ। ਸੰਗਤ ਜੀ, ਉਹ ਬੜੀ ਵੱਡੀ ਗੱਲ ਹੈ ਵੀ ਮਾਇਆ ਆਲੇ ਦੁਆਲੇ ਬਹੁਤ ਆ ਜਾਏ, ਜਿਵੇਂ ਖਿਲਾਰ ਦਿੱਤੀ ਸੀ ਮਾਇਆ, ਕੁਝ ਤੇ ਸਰੀਰਕ ਮਾਰ ਨਹੀਂ ਝੱਲ ਸਕੇ, ਮਾਰ ਪੈ ਰਹੀ ਹੈ। ਦੂਜੇ ਉਹ ਸਨ ਜਿਹੜੇ ਮਾਇਆ ਲੈ ਕੇ ਦੌੜ ਗਏ, ਮਾਇਆ ਨੂੰ ਵੇਖ ਕੇ ਗੁਰੂ ਨਾਨਕ ਨੂੰ ਛੱਡ ਗਏ। ਬੜੇ ਲੋਕ ਇਦਾਂ ਦੇ ਆ, ਬੜਾ ਜੀ ਨਾਮ ਜਪਦੇ ਸਾਂ, ਹੁਣ ਕੀ ਹੋਇਆ? ਹੁਣ ਜਦੋਂ ਤੋਂ ਕੰਮ ਵੱਧ ਗਿਆ, ਹੁਣ ਤੇ ਨਿਤਨੇਮ ਦਾ ਟਾਈਮ ਹੀ ਨਹੀਂ ਲੱਗਦਾ। ਪਹਿਲਾਂ ਕਰਦੇ ਸਾਂ, ਜਿੱਦਣ ਤੋਂ ਜੌਬ ਲੱਗ ਗਈ ਹੈ ਹੁਣ ਚੇਤਾ ਹੀ ਭੁੱਲ ਜਾਂਦਾ, ਲੇਟ ਹੋ ਜਾਂਦੇ ਆ, ਹੁਣ ਕੰਮ ਤੇ ਜਾਣਾ ਹੁੰਦਾ, ਨਿਤਨੇਮ ਕਿਵੇਂ ਕਰੀਏ? ਤੇ ਇਹ ਵੀ ਅਰਜ਼ ਕੀਤੀ ਹੈ, ਜਿਸ ਕੰਮ ਨੇ, ਜਿਸ ਕਾਰੋਬਾਰ ਨੇ ਤੈਨੂੰ ਗੁਰੂ ਨਾਲੋਂ ਦੂਰ ਕਰ ਦਿੱਤਾ ਹੈ, ਉਸ ਕਾਰੋਬਾਰ 'ਚ ਬਰਕਤ ਕਿੰਨਾ ਕੁ ਚਿਰ ਰਹੇਗੀ? ਕਿੰਨਾ ਕੁ ਚਿਰ ਬਰਕਤ ਰਹੇਗੀ? ਕਹਿੰਦੇ ਰੱਬ ਛੱਪਰ ਫਾੜ ਕੇ ਦਿੰਦਾ ਹੈ, ਜਦੋਂ ਖੋਹੰਦਾ ਫਿਰ ਥੱਪੜ ਮਾਰ ਕੇ ਖੋਹੰਦਾ ਹੈ। ਇਹ ਵੀ ਗੱਲ ਨਾਲ ਹੀ ਹੈ, ਛੱਪੜ ਫਾੜ ਕੇ ਮਿਲਦਾ, ਥੱਪੜ ਮਾਰ ਕੇ ਖੋਹ ਵੀ ਲੈਂਦਾ। ਇਸ ਗੱਲ ਦਾ ਚੇਤਾ ਰੱਖੀਏ ਗੁਰਮੁਖੋ, ਜਦੋਂ ਮਾਇਆ ਆਏ, ਬਿਜ਼ਨਸ ਵੱਧਦਾ ਹੈ, ਕਾਰੋਬਾਰ ਵੱਧਦਾ ਹੈ, ਕੰਮ ਵੱਧਦਾ ਹੈ, ਨਿਤਨੇਮ 'ਚ ਵਾਧਾ ਕਰੋ, ਹੋਰ ਵਧਾਓ ਵੀ ਅੱਜ ਇੰਨਾ ਹੋਰ ਕਰਾਂਗੇ ਮਹਾਰਾਜ ਸ਼ੁਕਰਾਨਾ, ਤੁਸੀਂ ਕਿਰਪਾ ਕੀਤੀ, ਬਰਕਤ ਪਾਈ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿਨ ਦਿਨ ਤੋਟ ਨਾ ਆਵਈ ਅਗਨਤ ਭਰੇ ਭੰਡਾਰ। ਉੱਥੇ ਕਿਸੇ ਗੱਲ ਦੀ ਕਮੀ ਨਹੀਂ। ਪਰ ਜਦੋਂ ਅਸੀਂ ਦਾਤੇ ਨੂੰ ਲਾਂਭੇ ਕਰ ਦਿੰਦੇ ਆ, ਫਿਰ ਵੇਖੋ ਉਹਨਾਂ ਕਾਰੋਬਾਰਾਂ 'ਚ ਸਦਾ ਬਰਕਤਾਂ ਨਹੀਂ ਰਹਿਣਗੀਆਂ। ਭਾਵੇਂ ਅੱਜ ਡਾਊਨ ਆ ਜਾਏ, ਭਾਵੇਂ ਸਾਲ ਨੂੰ, ਭਾਵੇਂ 10 ਸਾਲਾਂ ਨੂੰ, ਉਹਨੂੰ ਜੇ ਸਥਿਰ ਰੱਖਣਾ ਹੈ ਤੇ ਨਿਤਨੇਮ 'ਚ ਵਾਧਾ ਰੱਖੋ, ਘਟਾਓ ਨਾ। ਉਲਟਾ ਅਸੀਂ ਨਿਤਨੇਮ ਸਾਡਾ ਮਹਾਰਾਜ ਸਾਡਾ ਕਾਰੋਬਾਰ ਵਧਾ ਦਿੰਦੇ ਨੇ, ਅਸੀਂ ਨਿਤਨੇਮ ਘਟਾ ਲੈਂਦੇ ਆ। ਇਹ ਕੰਮ ਬੜਾ ਮਾੜਾ ਹੈ। ਇਸ ਗੱਲ ਦਾ ਜ਼ਰੂਰ ਖਿਆਲ ਰੱਖੋ। ਮੈਂ ਬੜੀ ਵਾਰ ਅਰਜ਼ ਕੀਤੀ ਹੈ, ਗੁੱਡੀ ਓਨੀ ਉੱਚੀ ਚੜ੍ਹਦੀ ਹੈ, ਪਤੰਗਾਂ ਓਨੀਆਂ ਹੀ ਉੱਚੀਆਂ ਚੜ੍ਹਨਗੀਆਂ ਜਿੱਡਾ ਕੁ ਪਿੰਨਾ ਵੱਡਾ ਹੋਏਗਾ। ਉਹ ਡੋਰ ਜਿੰਨੀ ਕੁ ਤੇਰੇ ਕੋਲ ਜ਼ਿਆਦਾ ਹੈ, ਓਨੀ ਗੁੱਡੀ ਉੱਪਰ ਜਾਏਗੀ। ਨਿਤਨੇਮ ਦੀ ਡੋਰ ਜਿੰਨਾ ਤੇ ਸਾਡੇ ਕੋਲ ਪਿੰਨਾ ਵੱਡਾ ਹੈ, ਓਨਾ ਹੀ ਉਸ ਪਤੰਗ ਨੇ ਉੱਚੀ ਜਾਣਾ ਹੈ, ਨਹੀਂ ਤੇ ਨਹੀਂ ਜਾ ਸਕਦੀ। ਨਿਤਨੇਮ 'ਚ ਵਾਧਾ ਬੜਾ ਲਾਜ਼ਮੀ ਹੈ। ਤੇ ਵੇਖੋ ਪਿਆਰਿਓ, ਮਾਇਆ ਦੇ ਪ੍ਰਭਾਵ ਥੱਲੇ ਆ ਕੇ ਕਈ ਲੋਕ ਛੱਡ ਦਿੰਦੇ ਨੇ। ਹੁਣ ਇਹ ਹੈ ਦੂਜੀ ਗੱਲ, ਕਈ ਪਹਿਲੀ ਗੱਲ ਵੀ ਪਾਰ ਕਰ ਜਾਂਦੇ ਆ, ਸਰੀਰਕ ਮਾਰ ਝੱਲ ਜਾਂਦੇ ਆ, ਦੂਜੀ ਵੀ ਪਾਰ ਕਰ ਜਾਂਦੇ ਆ, ਉਹ ਮਾਇਆ ਦੇ ਪ੍ਰਭਾਵ ਤੋਂ ਵੀ ਬਚੇ ਰਹਿੰਦੇ ਨੇ। ਤੇ ਤੀਜੀ ਜਿਹੜੀ ਗੱਲ ਹੈ ਨਾ, ਉਹ ਹੈ ਸਾਹਮਣੇ ਪਈ ਸੀ ਲਾਸ਼, ਇੱਥੇ ਆ ਕੇ ਬੜੇ ਡੋਲਦੇ ਨੇ। ਇਹ ਗੁਰੂ ਨਾਨਕ ਤੇ ਗੁਰੂ ਭਾਈ ਲਹਿਣੇ ਦੀ ਗੱਲ ਨਹੀਂ, ਗੱਲ ਤੇ ਸਾਡੀ ਹੈ। ਉਹ ਤੇ ਲਹਿਣਾ ਵੀ ਗੁਰੂ ਹੀ ਸੀ, ਗੁਰੂ ਅੰਗਦ ਦੇਵ ਤੋਂ ਸ਼ੁਰੂ ਤੋਂ ਹੀ ਸੀ ਗੁਰੂ। ਇਹ ਸਾਡੇ ਲਈ ਪਰਚੇ ਨੇ, ਸਾਡੇ ਲਈ ਸਿਧਾਂਤ ਨੇ, ਸਾਡੇ ਲਈ ਸਿੱਖਿਆ ਹੈ। ਮਹਾਰਾਜ ਭਾਈ ਲਹਿਣਾ ਜੀ ਨੇ ਦੱਸਿਆ ਵੀ ਅਸੀਂ ਕਿੱਦਾਂ ਬਚਣਾ ਹੈ। ਇਹ ਸਾਡੇ ਲਈ ਹੈ ਇਤਿਹਾਸ। ਭਾਈ ਲਹਿਣਾ ਜੀ ਸਾਹਮਣੇ ਲਾਸ਼ ਹੈ। ਹੁਣ ਲਾਸ਼ਾਂ ਜਦੋਂ ਸਾਡੇ ਸਾਹਮਣੇ ਆਉਂਦੀਆਂ ਨੇ, ਇੱਥੇ ਫਿਰ ਆ ਕੇ ਮਨ ਡੋਲ ਜਾਂਦਾ। ਪਹਿਲੀ ਕਲਾਸ ਵੀ ਪਾਸ ਕਰ ਜਾਂਗੇ, ਮਾਰ ਸਰੀਰਕ ਮਾਰ ਝੱਲ ਲਾਂਗੇ। ਦੂਜੀ ਮਾਇਆ ਬੜੀ ਆ ਗਈ, ਫਿਰ ਵੀ ਰੱਬ ਨਾਲ ਯਾਦ ਬਣੀ ਰਹੀ। ਤੀਜੀ ਜਿਹੜੀ ਗੱਲ ਹੈ ਨਾ, ਉਹ ਇਹ ਆ ਵੀ ਕਿਤੇ ਸਾਲ 'ਚ ਇੱਕ ਮੌਤ ਹੋ ਗਈ, ਉਸੇ ਸਾਲ 'ਚ ਹੀ ਦੂਜੀ ਮੌਤ ਹੋ ਗਈ। ਲਾਸ਼ ਜਦੋਂ ਆਪਣਿਆਂ ਦੀਆਂ ਲਾਸ਼ਾਂ ਵੇਖਣੀਆਂ ਪੈ ਜਾਣ, ਆਪਣਿਆਂ ਦੀਆਂ ਅਰਥੀਆਂ ਨੂੰ ਮੋਢਾ ਲਾਣਾ ਪੈ ਜਾਏ, ਉੱਥੇ ਬੜੇ ਬੰਦੇ ਗੁਰਦੁਆਰਾ ਛੱਡਦੇ ਵੇਖੇ ਨੇ। ਕਈਆਂ ਦੇ ਘਰ 'ਚ ਮੌਤ ਹੋ ਜਾਏ ਨਾ ਜਵਾਨ ਬੱਚੇ ਦੀ, ਕਹਿਣਗੇ ਹੁਣ ਗੁਰਦੁਆਰੇ ਕੀ ਲੈਣ ਜਾਣਾ, ਹੁਣ ਅਸੀਂ ਕੀ ਮੱਥਾ ਟੇਕਣਾ, ਅੰਮ੍ਰਿਤ ਛਕਿਆ ਸੀ ਜੀ, ਸਾਨੂੰ ਅੰਮ੍ਰਿਤ ਨੇ ਕੀ ਦਿੱਤਾ। ਮੈਂ ਬੜੀਆਂ ਮਾਤਾਵਾਂ ਵੇਖੀਆਂ ਨੇ ਜਿਹੜੀਆਂ ਕਹਿੰਦੀਆਂ ਮੈਂ ਨਿਤਨੇਮ ਛੱਡ ਦਿੱਤਾ, ਐਡੀ ਕਹਿਰ ਦੀ ਮੌਤ ਹੋ ਗਈ, ਮੈਂ ਤਾਂ ਇੰਨਾ ਨਿਤਨੇਮ ਕੀਤਾ ਸੀ, ਇੰਨੀ ਜ਼ਿੰਦਗੀ ਸਾਰੀ ਜ਼ਿੰਦਗੀ ਜਪ ਤਪ ਕੀਤਾ, ਸਾਡੇ ਨਾਲ ਐਡਾ ਭਾਣਾ ਵਰਤ ਗਿਆ। ਇੱਥੇ ਆ ਕੇ ਫਿਰ ਕੋਈ ਹੀ ਹੁੰਦਾ ਮਾਈ ਦਾ ਲਾਲ, ਕੋਈ ਗੁਰੂ ਦਾ ਸਿੱਖ ਭਾਈ ਵਸਾਵੇ ਵਰਗਾ। ਘਰ ਵਿੱਚ ਪੁੱਤਰ ਦੀ ਮੌਤ ਹੋ ਜਾਏ, ਉਹ ਘੋੜੇ ਖਰੀਦਦਾ ਫਿਰਦਾ ਹੈ। ਵਸਾਵਿਆ ਘੋੜੇ, ਤੇਰਾ ਪੁੱਤਰ ਚੜ੍ਹਾਈ ਕਰ ਗਿਆ ਹੈ, ਜਾਂਦੀ ਵਾਰੀ ਉਹਦਾ ਮੂੰਹ ਤੇ ਵੇਖ ਲੈ। ਕਹਿੰਦਾ ਮੇਰੇ ਜਾਣ ਨਾਲ ਕਿਹੜਾ ਉਹਨੇ ਜਿਉਂਦਾ ਹੋ ਜਾਣਾ ਹੈ, ਸੰਸਕਾਰ ਕਰ ਦਿਓ, ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਲਾਈ ਡਿਊਟੀ ਨਿਭਾਣੀ ਹੈ। ਇਦਾਂ ਦੇ ਗੁਰਸਿੱਖ ਕਿੱਥੋਂ ਮਿਲਣਗੇ? ਲਾਸ਼ਾਂ ਨੂੰ ਵੇਖ ਕੇ, ਸਾਹਮਣੇ ਲਾਸ਼ ਸੀ, ਭਾਈ ਲਹਿਣਾ ਜੀ ਆਖਣ ਲੱਗੇ, ਚਲੇ ਗਏ ਲਾਸ਼ ਦੇ ਕੋਲ। ਮਹਾਰਾਜ ਉੱਥੇ ਖਲੋ ਗਏ। ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਆ, ਲਹਿਣਿਆ ਖਾਂਦਾ ਨਹੀਂ?
ਮਹਾਰਾਜ, ਭਾਈ ਲਹਿਣਾ ਜੀ ਕਹਿੰਦੇ, ਮਹਾਰਾਜ ਇਹ ਦੱਸੋ ਵੀ ਸਿਰ ਵਾਲੇ ਪਾਸਿਓਂ ਖਾਵਾਂ ਕਿ ਪੈਰਾਂ ਵਾਲੇ ਪਾਸਿਓਂ ਖਾਵਾਂ? ਲਾਸ਼ ਸਾਹਮਣੇ ਖਲੋਤੇ। ਮਹਾਰਾਜ ਦੱਸੋ। ਧੰਨ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ, ਜਿੱਧਰੋਂ ਮਰਜ਼ੀ ਖਾ। ਜਦੋਂ ਉੱਤੋਂ ਕੱਪੜਾ ਚੁੱਕਿਆ, ਲਾਸ਼ ਤੇ ਹੈ ਹੀ ਨਹੀਂ ਸੀ, ਕੜਾਹ ਪ੍ਰਸ਼ਾਦ ਦੀ ਦੇਗ ਸੀ ਉੱਥੇ।
ਸਤਿ ਸ੍ਰੀ ਅਕਾਲ।
ਭਾਈ ਲਹਿਣਾ ਜੀ ਨਿੱਤਰੇ, ਆਪਣੇ ਆਪ ਨੂੰ ਸਮਰਪਿਤ ਕੀਤਾ, ਆਪਣੇ ਆਪ ਨੂੰ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮੱਥਾ ਹੀ ਟੇਕ ਦਿੱਤਾ। ਆਪਣੇ ਆਪ ਨੂੰ ਸਮਰਪਿਤ ਕਰੀਏ ਗੁਰਮੁਖੋ। ਅਸਲ ਗੱਲ ਵੇਖੋ, ਅੱਜ ਨਾ ਮਾਤਾ ਸਾਹਿਬ ਕੌਰ ਜੀ ਦਾ, ਖਾਲਸੇ ਦੇ ਮਾਤਾ, ਮਾਤਾ ਸਾਹਿਬ ਕੌਰ, ਪਤਾਸੇ ਮਾਤਾ ਜੀਤਾਂ ਜੀ ਨੇ ਪਾਏ ਸੀ ਜਦੋਂ ਅੰਮ੍ਰਿਤ ਛਕਾਇਆ, ਉਦੋਂ ਪਤਾਸੇ, ਕਿਉਂਕਿ 1699 ਦੀ ਵਿਸਾਖੀ ਨੂੰ ਖਾਲਸਾ ਸਾਜਿਆ। ਤੇ ਮਾਤਾ ਸਾਹਿਬ ਕੌਰ ਜੀ ਸੰਨ 1700 ਈਸਵੀ ਚ ਆਏ ਨੇ, ਅੰਮ੍ਰਿਤ ਸੰਚਾਰ ਤੋਂ ਇੱਕ ਸਾਲ ਬਾਅਦ ਆਏ। ਖਾਲਸਾ ਤੇ ਮਹਾਰਾਜ ਨੇ ਮਾਤਾ ਸਾਹਿਬ ਕੌਰ ਦੀ ਝੋਲੀ ਪਾਇਆ ਹੈ, ਪਤਾਸੇ ਮਾਤਾ ਜੀਤਾਂ ਜੀ ਨੇ ਪਾਏ ਸੀ। ਮਾਤਾ ਸਾਹਿਬ ਕੌਰ, ਉਹਨਾਂ ਨੇ ਵੀ ਆਪਣੇ ਆਪ ਨੂੰ ਸਤਿਗੁਰੂ ਨੂੰ ਸਮਰਪਿਤ ਕੀਤਾ ਸੀ। ਵੇਖੋ, ਰਾਮਾ ਜੀ ਉਹਨਾਂ ਦੇ ਪਿਤਾ ਦਾ ਨਾਂ ਸੀ, ਰੋਹਿਤਾਸ ਉਹਨਾਂ ਦਾ ਨਗਰ ਸੀ, ਜੇਹਲਮ ਜ਼ਿਲ੍ਹਾ ਸੀ ਉਹਨਾਂ ਦਾ। ਮਾਤਾ ਜਸ ਦੇਵੀ ਜੀ ਉਹਨਾਂ ਦੇ ਮਾਤਾ ਦਾ ਨਾਂ ਸੀ। ਇੱਕ ਭਰਾ ਸੀ ਬਾਅਦ ਚ ਹੋਇਆ ਸਾਹਿਬ ਦੇਵ, ਤੇ ਇਹਨਾਂ ਦਾ ਨਾਂ ਸੀ ਸਾਹਿਬ ਦੇਵਾਂ। ਬੱਚਾ ਘਰ 'ਚ ਨਾ ਹੋਣ ਕਰਕੇ ਅਰਦਾਸ ਕੀਤੀ ਸੀ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੱਦੀ ਤੇ ਵੀ ਹੇ ਸੱਚੇ ਪਾਤਸ਼ਾਹ, ਮੇਰੇ ਘਰ ਜਿਹੜਾ ਬੱਚਾ ਹੋਏਗਾ ਮੈਂ ਤੁਹਾਡੇ ਚਰਨਾਂ 'ਚ ਭੇਟ ਕਰ ਦਿਆਂਗਾ, ਪਰ ਮਿਹਰ ਕਰੋ ਕੁੱਖ ਨੂੰ ਭਾਗ ਲੱਗ ਜਾਣ, ਔਲਾਦ ਹੋਵੇ। ਮਾਤਾ ਸਾਹਿਬ ਕੌਰ ਜੀ ਦਾ ਨਾ ਅੱਜ ਵਾਲੇ ਦਿਨ ਬਹੁਤ ਥਾਵਾਂ ਤੇ ਆਗਮਨ ਦਿਹਾੜਾ, ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਮਨਾਇਆ ਜਾ ਰਿਹਾ। ਖਾਸ ਕਰਕੇ ਇੰਗਲੈਂਡ ਵਿੱਚ, ਕੈਨੇਡਾ ਵਿੱਚ, ਫਰਾਂਸ ਵਿੱਚ, ਬਹੁਤ ਥਾਵਾਂ ਤੇ। ਕੱਲ੍ਹ ਹੁਸ਼ਿਆਰਪੁਰ ਬੇਗੋਵਾਲ ਦੇ ਕੋਲ ਵੀ ਮਨਾਇਆ ਹੈ। ਤੇ ਮੈਂ ਤੇ ਇਹ ਅਰਜ਼ ਬੜੀ ਵਾਰਾਂ ਕੀਤੀ ਹੈ, ਸਟੇਜ ਤੇ ਵੀ ਕਰਨਾ, ਬਾਹਰ ਵੀ ਕਰਦੇ ਰਹੇ ਹਾਂ, ਵੀ ਆਪਣੇ ਪਿਤਾ ਦਾ ਅਸੀਂ ਜਨਮ ਦਿਹਾੜਾ ਇੰਨੀ ਧੂਮ ਧਾਮ ਨਾਲ ਮਨਾਉਂਦੇ ਆ, ਪਟਾਕੇ ਚਲਾਉਂਦੇ ਆ, ਅਖੰਡ ਪਾਠ ਕਰਨੇ ਆ, ਲੰਗਰ ਕਰਾਉਂਦੇ ਆ, ਤੇ ਉਸੇ ਪਿਤਾ ਨੇ ਹੀ ਆਖਿਆ ਸੀ ਵੀ ਇਹ ਤੁਹਾਡੀ ਮਾਂ ਹੈ, ਤੇ ਮਾਂ ਨਾਲ ਸਾਡਾ ਪਿਆਰ ਹੀ ਨਹੀਂ। ਮਾਂ ਦੀ ਯਾਦ ਵਿੱਚ ਅਸੀਂ ਕਦੇ ਅਖੰਡ ਪਾਠ ਨਹੀਂ ਕਰਾਂਦੇ, ਮਾਂ ਦੀ ਯਾਦ 'ਚ ਅਸੀਂ ਕਦੇ ਨਗਰ ਕੀਰਤਨ ਨਹੀਂ ਕਰਦੇ, ਮਾਂ ਦੀ ਯਾਦ 'ਚ ਅਸੀਂ ਕਦੇ ਕੀਰਤਨ ਦਰਬਾਰ ਨਹੀਂ ਕਰਾਂਦੇ। ਅੱਜ ਵਾਲੇ ਦਿਨ ਮਾਤਾ ਸਾਹਿਬ ਕੌਰ ਜੀ ਦਾ ਬਹੁਤ ਥਾਵਾਂ ਤੇ ਉਹਨਾਂ ਦਾ ਆਗਮਨ ਦਿਹਾੜਾ ਮਨਾਇਆ ਜਾ ਰਿਹਾ। ਉਹਨਾਂ ਦਾ ਜਨਮ 1681 ਵਿੱਚ ਹੋਇਆ ਹੈ। ਡੇਟ ਹੈ ਨਾ ਜਿਹੜੀ, ਬਹੁਤ ਥਾਵਾਂ ਤੇ ਤੇ ਅੱਜ ਵਾਲੇ ਦਿਨ ਦਾ ਵੀ ਜ਼ਿਕਰ ਇਤਿਹਾਸਕਾਰਾਂ ਨੇ ਕੀਤਾ, ਪਰ ਇਹਦੇ ਵਿੱਚ ਥੋੜਾ ਬਹੁਤ ਕਈਆਂ ਇਤਿਹਾਸਕਾਰਾਂ ਨੇ ਫਰਕ ਰੱਖਿਆ। ਪਰ ਇਹਦਾ ਇੱਕ ਦਿਨ ਜ਼ਰੂਰ ਮਿਥਣਾ ਚਾਹੀਦਾ ਵੀ ਇੱਕ ਦਿਨ ਆ ਜਿਹੜਾ ਹੈ, ਇਹ ਮਾਤਾ ਸਾਹਿਬ ਕੌਰ ਨੂੰ ਸਮਰਪਿਤ ਹੋਵੇ। ਚਾਹੀਦਾ ਹਰ ਗੁਰਦੁਆਰੇ ਵਿੱਚ ਮਾਤਾ ਜੀ ਦੀ ਯਾਦ 'ਚ ਅਖੰਡ ਪਾਠ ਹੋਵੇ। ਜੇ ਕਮੇਟੀਆਂ ਨਹੀਂ ਕਰਾਂਦੀਆਂ ਤੇ ਚਾਹੀਦਾ ਗੁਰਮੁਖਾਂ ਨੂੰ ਕਿ ਆਪਣੇ ਤੌਰ ਤੇ ਅਖੰਡ ਪਾਠ ਸਾਹਿਬ ਕਰਾ ਕੇ, ਲੰਗਰ ਲਾ ਕੇ ਸੱਚਮੁੱਚ ਮਾਤਾ ਸਾਹਿਬ ਕੌਰ ਜੀ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ। ਕਿਉਂਕਿ ਵੇਖੋ, ਸਮਾਂ ਬਦਲਦਾ ਜਾ ਰਿਹਾ, ਜ਼ਮਾਨਾ ਬਦਲਦਾ ਜਾ ਰਿਹਾ। ਆਪਾਂ ਲੋਕਾਂ ਵੱਲ ਵੇਖਦੇ ਆ, ਕਿੰਨੀ ਜਿਹੜੀ ਜਨਰੇਸ਼ਨ ਹੈ, ਹੌਲੀ ਹੌਲੀ ਚੇਂਜ ਹੋ ਰਹੇ ਨੇ ਲੋਕ, ਧਰਮ ਵਾਲੇ ਪਾਸਿਓਂ ਹਟਦੇ ਜਾ ਰਹੇ ਨੇ। ਤੇ ਜੇ ਹੁਣ ਸਮੇਂ ਨੂੰ ਸੰਭਾਲਾਂਗੇ, ਆਉਣ ਵਾਲੇ ਸਮੇਂ 'ਚ ਜਿਹੜੀਆਂ ਕੌਮਾਂ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਬਹੁਤਾ ਚਿਰ ਜਿਉਂਦੀਆਂ ਨਹੀਂ ਰਹਿ ਸਕਦੀਆਂ। ਮਾਤਾ ਸਾਹਿਬ ਕੌਰ ਦਾ ਜੀਵਨ ਵੇਖੋ, 1681 ਦਾ ਉਹਨਾਂ ਦਾ ਆਗਮਨ ਸੀ ਤੇ ਸੰਨ 1700 ਚ ਆਏ ਨੇ ਮਹਾਰਾਜ ਦੇ ਚਰਨਾਂ 'ਚ, 19 ਸਾਲ ਦੀ ਉਮਰ ਵਿੱਚ। ਘਰ ਵਿੱਚ ਜੰਮੀ ਧੀ ਤੇ ਨਾਮ ਰੱਖਿਆ ਸਾਹਿਬ ਦੇਵਾਂ, ਵੀ ਇਹ ਸਾਹਿਬ ਦੀ ਹੈ, ਇਹ ਸਾਡੀ ਨਹੀਂ। ਮਿਲਦੇ ਜੁਲਦੇ ਨਾਮ ਰੱਖਣ ਦਾ ਉਹਨਾਂ ਵੇਲਿਆਂ 'ਚ ਰਿਵਾਜ ਸੀ। ਜਿਵੇਂ ਨਾਨਕੀ, ਨਾਨਕੇ ਘਰ 'ਚ ਪੈਦਾ ਹੋਈ ਸੀ, ਭੈਣ ਨਾਨਕੀ, ਮਿਲਦੇ ਜੁਲਦੇ ਨਾਮ ਰੱਖਣ ਕਰਕੇ ਗੁਰੂ ਸਾਹਿਬ ਜੀ ਦਾ ਨਾਮ ਨਾਨਕ ਰੱਖਿਆ ਸੀ। ਨਾਨਕੀ ਤੋਂ ਨਾਨਕ, ਨਾਨਕ ਨਾਨਕੀ, ਭੈਣ ਭਰਾ, ਇਦਾਂ ਦੇ ਨਾਮ ਪਹਿਲੇ ਸਮਿਆਂ 'ਚ ਲੋਕ ਬਹੁਤ ਰੱਖਦੇ ਸਨ। ਤੇ ਸਾਹਿਬ ਦੇਵਾ ਸੀ ਤੇ ਸਾਹਿਬ ਚੰਦ ਭਰਾ ਵੀ ਹੋਇਆ ਘਰ ਵਿੱਚ, ਸਾਹਿਬ ਚੰਦ ਬਾਅਦ ਵਿੱਚ ਹੋਇਆ। ਜਦੋਂ ਧੰਨ ਗੁਰੂ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਘਰ ਅਰਦਾਸ ਕੀਤੀ ਸੀ, ਧੀ ਆਈ, ਪਿਤਾ ਜੀ ਰਾਮਾ ਜੀ ਬੜੇ ਫਿਕਰ 'ਚ ਹੋ ਗਏ। ਕਹਿੰਦੇ ਬੱਚੀ, ਪੁੱਤਰ ਹੋਵੇ ਤੇ ਉਹਨੂੰ ਗੁਰਦੁਆਰੇ ਛੱਡਿਆ ਜਾ ਸਕਦਾ ਹੈ, ਮਹਾਰਾਜ ਦੇ ਚਰਨਾਂ 'ਚੋਂ ਸੇਵਾ ਕਰ ਸਕਦਾ ਹੈ, ਪਰ ਧੀ ਆ ਗਈ, ਇਹ ਹੁਣ ਕੀ ਬਣੇਗਾ? ਪਰ ਫੇਰ ਵੀ ਆਖਿਆ ਨਹੀਂ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੇ ਆ। ਅਰਦਾਸਾਂ ਕਰਦੇ ਰਹੇ, ਬੇਨਤੀਆਂ ਕਰਦੇ ਰਹੇ ਔਰ ਸ਼ੁਰੂ ਤੋਂ ਲੈ ਕੇ ਇਹ ਗੱਲ ਉਸ ਬੱਚੀ ਨੂੰ ਸਮਝਾਈ ਗਈ ਸੀ ਵੀ ਤੂੰ ਗੁਰੂ ਘਰ ਵਿੱਚ ਜਾਣਾ ਹੈ, ਤੂੰ ਗੁਰੂ ਘਰ ਦੀ ਅਮਾਨਤ ਹੈ। ਹਮੇਸ਼ਾ ਆਪਣੀ ਧੀ ਨੂੰ ਇਹੀ ਸਮਝਾਇਆ। 19 ਸਾਲਾਂ ਦੀ ਹੋਈ, ਸੰਗਤ ਤੁਰੀ ਤੇ ਫਿਰ ਮਹਾਰਾਜ ਦੇ ਚਰਨਾਂ 'ਚ ਅਨੰਦਪੁਰ ਸਾਹਿਬ ਲੈ ਕੇ ਆਏ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਸਾਹਿਬ ਕੌਰ ਆਏ ਨੇ ਤੇ ਬੇਨਤੀ, ਸਾਹਿਬ ਦੇਵਾਂ, ਪਹਿਲਾ ਨਾਂ ਸਾਹਿਬ ਦੇਵਾਂ। ਜਦੋਂ ਆਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਸਤਿਗੁਰੂ ਦਾ ਦਰਬਾਰ ਸਜਿਆ ਸੀ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹਿਲਾਂ ਨਹੀਂ ਲੈ ਕੇ ਆਏ, ਪਹਿਲਾਂ ਆਪ ਆਏ ਪਿਤਾ ਜੀ, ਸੰਗਤ ਨੂੰ ਨਾਲ ਲੈ ਕੇ ਆਏ। ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੀ ਬੱਚੀ ਹੈ, ਸਾਹਿਬ ਦੇਵਾਂ। ਐਦਾਂ ਅਸੀਂ ਅਰਦਾਸ ਕੀਤੀ ਸੀ ਵੀ ਸਤਿਗੁਰੂ ਦੇ ਘਰ ਅਸੀਂ ਭੇਟ ਕਰਨੀ ਹੈ, ਤੇ ਸੱਚੇ ਪਾਤਸ਼ਾਹ, ਅਸੀਂ ਆਪਣੀ ਬੱਚੀ ਦੀ ਸ਼ਾਦੀ ਤੁਹਾਡੇ ਨਾਲ ਕਰਨੀ ਚਾਹੁੰਦੇ ਹਾਂ। ਇਹੀ ਅਰਦਾਸ ਕੀਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਸ ਵੇਲੇ ਆਖਣ ਲੱਗੇ, ਸਾਡੀ ਸ਼ਾਦੀ ਪਹਿਲਾਂ ਹੋਈ ਹੈ ਔਰ ਬੱਚੇ ਨੇ, ਔਰ ਹੁਣ ਅਸੀਂ ਬ੍ਰਹਮਚਰਜ ਧਾਰਨ ਕਰ ਲਿਆ। ਹੁਣ ਜਿਹੜਾ ਸਾਡਾ ਏਦੂੰ ਬਾਅਦ ਦਾ ਸਮਾਂ ਹੈ, ਅਸੀਂ ਬ੍ਰਹਮਚਰਜ ਧਾਰਨ ਕੀਤਾ ਹੈ, ਅਸੀਂ ਸਾਰੀ ਜ਼ਿੰਦਗੀ ਹੁਣ ਇਸ ਰਸਤੇ ਨਹੀਂ ਤੁਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਸਾਡੀ ਪਹਿਲਾਂ ਸ਼ਾਦੀ ਹੋਈ, ਬੱਚੇ ਵੀ ਨੇ, ਅਸੀਂ ਆ ਪ੍ਰਣ ਕੀਤਾ ਹੈ ਵੀ ਹੁਣ ਬ੍ਰਹਮਚਰਜ ਧਾਰਨ ਕਰਕੇ ਰੱਖਣਾ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਉਸ ਬੱਚੀ ਨੇ ਵੀ ਪ੍ਰਣ ਕੀਤਾ ਹੈ ਵੀ ਮੈਂ ਹੋਰ ਕਿਤੇ ਸ਼ਾਦੀ ਨਹੀਂ ਕਰਾਉਣੀ, ਸ਼ੁਰੂ ਤੋਂ ਹੀ ਇਹ ਸਮਝਾਇਆ ਗਿਆ, ਆਪ ਜੀ ਕਿਰਪਾ ਕਰੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਆਖਿਆ ਕਿ ਬਹੁਤ ਬੇਨਤੀ ਕਰਨ ਤੇ 3-4 ਦਿਨ ਆਉਂਦੇ ਰਹੇ, ਘਰ ਵਾਪਸ ਵੀ ਗਏ, ਬੜਾ ਮਨ ਦੁਖੀ ਵੀ ਹੋਇਆ। ਫੇਰ ਮਹਾਰਾਜ ਦੇ ਚਰਨਾਂ 'ਚ ਦੁਬਾਰਾ ਆ ਕੇ ਬੇਨਤੀ ਕੀਤੀ। ਫੇਰ ਕਲਗੀਧਰ ਸੱਚੇ ਪਾਤਸ਼ਾਹ ਨੇ ਆਖਿਆ, ਠੀਕ ਹੈ, ਉਹਨੂੰ ਪੁੱਛ ਲਓ ਵੀ ਅਸੀਂ ਆਪਣਾ ਪ੍ਰਣ ਹੈ ਜਿਹੜਾ ਇਹ ਨਿਭਾਣਾ ਹੈ, ਤੇ ਉਹਨੇ ਜੇ ਪ੍ਰਣ ਕੀਤਾ ਹੈ, ਵਿਆਹ ਕਰਾਉਣ ਨੂੰ ਅਸੀਂ ਤਿਆਰ ਹਾਂ, ਪਰ ਉਹ ਆਪਣਾ ਪ੍ਰਣ ਨਿਭਾਵੇ, ਅਸੀਂ ਆਪਣਾ ਪ੍ਰਣ ਨਿਭਾਵਾਂਗੇ। ਅਸੀਂ ਆਪਣੇ ਜਤ ਸਤ ਵਿੱਚ ਰਹਿਣਾ ਹੈ, ਤੇ ਜੇ ਉਹ ਜਤ ਸਤ ਵਿੱਚ ਰਹਿ ਸਕਦੀ ਹੈ ਤੇ ਅਸੀਂ ਵਿਆਹ ਕਰਾਉਣ ਨੂੰ ਤਿਆਰ ਹਾਂ। ਅਸੀਂ ਲਾਵਾਂ ਲੈ ਲਵਾਂਗੇ, ਪਰ ਅਸੀਂ ਬ੍ਰਹਮਚਰਜ ਧਾਰਨ ਕਰ ਲਿਆ, ਇਹ ਪੁੱਛ ਲਓ। ਫਿਰ ਜਦੋਂ ਮਾਤਾ ਸਾਹਿਬ ਕੌਰ ਨੂੰ, ਮਾਤਾ ਸਾਹਿਬ ਦੇਵਾਂ ਨੂੰ ਪੁੱਛਿਆ, ਉਹ ਆਖਣ ਲੱਗੇ, ਮੈਨੂੰ ਮਨਜ਼ੂਰ ਹੈ। ਫਿਰ ਰਾਮ ਕੁੰਵਰ ਜੀ ਨੇ ਇਹ ਲਾਵਾਂ ਪੜ੍ਹੀਆਂ ਸੀ। ਰਾਮ ਕੁੰਵਰ ਜੀ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਮਾਤਾ ਸਾਹਿਬ ਕੌਰ ਜੀ ਦੇ ਆਨੰਦ ਕਾਰਜ ਕਰਵਾਏ ਸੀ, ਲਾਵਾਂ ਪੜ੍ਹੀਆਂ ਗਈਆਂ। ਫਿਰ ਵੇਖੋ, ਸਾਰੀ ਜ਼ਿੰਦਗੀ ਮਾਤਾ ਸਾਹਿਬ ਕੌਰ ਜੀ ਨੇ ਬ੍ਰਹਮਚਰਜ ਧਾਰਨ ਕਰਕੇ ਰੱਖਿਆ, ਆਪਣੇ ਜਤ ਸਤ ਵਿੱਚ ਰਹੇ। ਉਹਨਾਂ ਦੇ ਜਤ ਸਤ ਨੂੰ ਵੇਖਦਿਆਂ, ਉਹਨਾਂ ਦੀ ਕਮਾਈ ਨੂੰ ਵੇਖਦਿਆਂ, ਉਹਨਾਂ ਦੀ ਬੰਦਗੀ ਨੂੰ ਵੇਖਦਿਆਂ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮਾਤਾ ਸਾਹਿਬ ਕੌਰ ਦੀ ਝੋਲੀ ਪਾਇਆ ਸੀ। ਹਰ ਵੇਲੇ ਸਿਮਰਨ, ਹਰ ਵੇਲੇ ਸਿਮਰਨ ਵਿੱਚ ਲੱਗੇ ਰਹਿੰਦੇ ਸੀ। ਔਰ ਮਹਾਰਾਜ ਦਾ ਜਿੰਨਾ ਚਿਰ ਕਲਗੀਧਰ ਸੱਚੇ ਪਾਤਸ਼ਾਹ ਦੇ ਦਰਸ਼ਨ ਨਹੀਂ ਸਨ ਕਰ ਲੈਂਦੇ, ਓਨਾ ਚਿਰ ਜਲ ਪਾਣੀ ਨਹੀਂ ਸਨ ਛਕਦੇ, ਓਨਾ ਚਿਰ ਪ੍ਰਸ਼ਾਦਾ ਨਹੀਂ ਸੀ ਛਕਦੇ, ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਨਹੀਂ ਕਰ ਲੈਂਦੇ ਸੀ। ਰੋਜ਼ ਕਲਗੀਧਰ ਦੇ ਦਰਸ਼ਨ ਕਰਨੇ, ਦੀਦਾਰ ਕਰਕੇ ਫਿਰ ਉਹਨਾਂ ਨੇ ਜਲ ਪਾਣੀ ਛਕਣਾ। ਜਦੋਂ ਸਰਸਾ ਦੇ ਕੰਢੇ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ, ਉਦੋਂ ਮਾਤਾ ਸਾਹਿਬ ਕੌਰ ਤੇ ਸਾਧ ਸੰਗਤ ਮਾਤਾ ਸੁੰਦਰ ਕੌਰ ਜੀ ਇਹ ਦਿੱਲੀ ਆਏ ਨੇ ਭਾਈ ਮਨੀ ਸਿੰਘ ਹੋਣਾਂ ਦੇ ਨਾਲ। ਦਿੱਲੀ ਕਾਫੀ ਸਮਾਂ ਰਹੇ। ਉਸ ਤੋਂ ਬਾਅਦ ਜਦੋਂ ਮਹਾਰਾਜ ਦੱਖਣ ਦੇਸ਼ ਵਿੱਚ ਗਏ, ਉਦੋਂ ਵੀ ਮਾਤਾ ਸਾਹਿਬ ਕੌਰ ਨਾਲ ਗਏ ਤੇ ਮਾਤਾ ਸੁੰਦਰ ਕੌਰ ਦਿੱਲੀ ਰਹੇ। ਉੱਥੇ ਜਿਹੜਾ ਅਸਥਾਨ ਹਜੂਰ ਸਾਹਿਬ ਦੀ ਧਰਤੀ ਤੇ ਬਣਿਆ, ਹੀਰਾ ਘਾਟ ਦੇ ਕੋਲ ਲੰਗਰ ਮਾਤਾ ਸਾਹਿਬ ਕੌਰ, ਮਾਤਾ ਸਾਹਿਬ ਕੌਰ ਜੀ ਦੇ ਨਾਂ ਤੇ ਜਿਹੜਾ ਗੁਰਦੁਆਰਾ ਹੈ ਨਾ ਹਜੂਰ ਸਾਹਿਬ, ਉਸ ਧਰਤੀ ਉੱਤੇ ਮਾਤਾ ਸਾਹਿਬ ਕੌਰ ਜੀ ਨੇ ਕਈ ਮਹੀਨੇ ਬੈਠ ਕੇ ਤਪ ਕੀਤਾ ਹੈ। ਜਦੋਂ ਮਾਤਾ ਸਾਹਿਬ ਕੌਰ ਆਏ ਨੇ ਦਿੱਲੀ ਵਿੱਚ, ਉਦੋਂ ਬੇਨਤੀ ਕੀਤੀ, ਸਤਿਗੁਰੂ, ਤੁਹਾਡੇ ਦਰਸ਼ਨਾਂ ਬਿਨਾਂ ਮੈਂ ਪ੍ਰਸ਼ਾਦਾ ਨਹੀਂ ਛਕਦੀ। ਤੇ ਕਲਗੀਧਰ ਸੱਚੇ ਪਾਤਸ਼ਾਹ ਨੇ ਪੰਜ ਸ਼ਸਤਰ ਦਿੱਤੇ। ਆਖਣ ਲੱਗੇ, ਪੰਜਾਂ ਸ਼ਸਤਰਾਂ ਦੇ ਦਰਸ਼ਨ ਕਰਕੇ ਛਕ ਲਿਆ ਕਰੋ, ਤੁਹਾਨੂੰ ਮੇਰੇ ਦਰਸ਼ਨ ਹੋ ਜਾਇਆ ਕਰਨਗੇ।
ਸਤਿ ਸ੍ਰੀ ਅਕਾਲ।
ਤੇ ਮਾਤਾ ਸਾਹਿਬ ਕੌਰ ਜੀ ਨੇ ਫਿਰ ਹਜੂਰ ਸਾਹਿਬ ਦੀ ਧਰਤੀ ਤੇ ਬੈਠ ਕੇ ਬਹੁਤ ਲੰਮਾ ਸਮਾਂ ਤਪ ਕੀਤਾ ਹੈ। ਮੈਂ ਇਹ ਬਚਨ ਕਈ ਅਭਿਆਸੀਆਂ ਤੋਂ ਸੁਣੇ ਨੇ, ਜਿਹੜੇ ਨਾਮ ਜਪਣ ਵਾਲੇ, ਕਈ ਸਭ ਤੋਂ ਵੱਧ ਪਸੰਦ ਜਗ੍ਹਾ ਕਰਦੇ ਨੇ ਹਜੂਰ ਸਾਹਿਬ, ਜਿਹੜੇ ਭਜਨ ਕਰਨ ਵਾਲੇ, ਬੰਦਗੀ ਵਾਲੇ। ਮੈਂ ਵੇਖੇ ਨੇ ਬੜੇ ਆਸਟ੍ਰੇਲੀਆ, ਅਮਰੀਕਾ, ਵਿਦੇਸ਼ਾਂ ਦੇ ਲੋਕ, ਉਹ ਕੀ ਕਰਦੇ ਨੇ, 3-3 ਮਹੀਨੇ ਦੀਆਂ ਛੁੱਟੀਆਂ ਕਰਕੇ ਸਿੱਧੇ ਹਜੂਰ ਸਾਹਿਬ ਜਾਂਦੇ ਨੇ। ਉੱਥੇ ਕਮਰਾ ਲੈ ਕੇ ਉੱਥੇ ਬਹਿ ਕੇ ਬਹੁਤਾ ਤਪ ਕਰਦੇ ਨੇ, ਬਹੁਤ ਸਾਧਨਾ ਕਰਦੇ ਨੇ, ਕਿਉਂਕਿ ਉਹ ਧਰਤੀ ਬੜੀ ਸ਼ਾਂਤ। ਉਸ ਜਗ੍ਹਾ ਤੇ ਕਲਗੀਧਰ ਸੱਚੇ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਬੜੀ ਭਗਤੀ ਕੀਤੀ। ਦੂਸਰੀ ਗੱਲ, ਉਸ ਜਗ੍ਹਾ ਤੋਂ ਗੁਰੂ ਗੋਬਿੰਦ ਸਿੰਘ ਸੱਚਖੰਡ ਗਏ। ਉਸ ਜਗ੍ਹਾ ਤੇ ਵੈਰਾਗ ਬੜਾ ਪੈਦਾ ਹੁੰਦਾ ਹੈ, ਬਹੁਤ ਰਸ ਬਣਦਾ ਹੈ। ਜਿੰਨੇ ਨਿਤਨੇਮੀ ਨੇ ਉਹਨਾਂ ਨੂੰ ਜਦੋਂ ਉੱਥੇ ਜਾਣਗੇ, ਉੱਥੇ ਏਦਾਂ ਦੀਆਂ ਤਰੰਗਾਂ ਉੱਠਦੀਆਂ ਨੇ ਉਸ ਧਰਤੀ ਚੋਂ ਵੀ ਨਿਤਨੇਮ ਵਿੱਚ ਰਸ ਜ਼ਿਆਦਾ ਬਣੇਗਾ, ਉੱਥੇ ਆਨੰਦ ਜ਼ਿਆਦਾ ਆਏਗਾ। ਹਜੂਰ ਸਾਹਿਬ ਦੀ ਧਰਤੀ ਤੇ ਭਜਨ ਕਰਨ ਵਾਲੇ ਬਹੁਤ ਖੁਸ਼ ਹੁੰਦੇ ਨੇ। ਮਾਤਾ ਸਾਹਿਬ ਕੌਰ ਦਾ ਜਿਹੜਾ ਅਸਥਾਨ ਹੈ, ਕਈ ਅਭਿਆਸੀ ਨੇ ਨਾ ਜਿਹੜੇ, ਉਹ ਮਾਤਾ ਸਾਹਿਬ ਕੌਰ ਦੇ ਸਥਾਨ ਤੇ ਸਵੇਰੇ ਅੰਮ੍ਰਿਤ ਵੇਲਾ ਕਰਦੇ ਨੇ। ਉਹ ਸਵੇਰੇ 2 ਵਜੇ, 3 ਵਜੇ ਜਾ ਕੇ ਮਾਤਾ ਸਾਹਿਬ ਕੌਰ ਦੇ ਸਥਾਨ ਤੇ ਚੌਂਕੜਾ ਮਾਰ ਕੇ ਬਹਿੰਦੇ ਨੇ, ਕਿਉਂਕਿ ਮਾਤਾ ਜੀ ਨੇ ਉੱਥੇ ਤਪ ਕੀਤਾ ਹੈ। ਤੇ ਇਹ ਵੀ ਅਰਜ਼ ਬੜੀ ਵਾਰੀ ਕੀਤੀ ਹੈ, ਜੇ ਪਿਓ ਦਾ ਸੁਭਾਅ ਥੋੜ੍ਹਾ ਜਿਹਾ ਗਰਮ ਹੋਵੇ ਨਾ, ਤੇ ਲੋਕ ਬੱਚੇ ਆਮ ਮਾਂ ਕੋਲ ਜਾਂਦੇ ਨੇ ਵੀ ਮਾਤਾ, ਆਹ ਗੱਲ ਮੈਂ ਆਪਣੇ ਪਿਤਾ ਤੋਂ ਮਨਵਾਉਣੀ ਹੈ, ਤੂੰ ਕਿਰਪਾ ਕਰ ਦੇ, ਤੂੰ ਕਹਿ ਬਾਪੂ ਨੂੰ, ਤੇਰੀ ਕਹੀ ਮੰਨ ਜਾਏਗਾ। ਤੇ ਮੈਂ ਵੀ ਅਰਜ਼ ਕੀਤੀ ਵੀ ਮਾਤਾ ਸਾਹਿਬ ਕੌਰ ਦੇ ਸਥਾਨ ਤੇ ਸ਼ਰਧਾ ਨਾਲ, ਪਿਆਰ ਨਾਲ ਜਾਣਾ ਚਾਹੀਦਾ ਵੀ ਸੱਚੇ ਪਾਤਸ਼ਾਹ, ਤੁਹਾਡੇ ਅਸੂਲ ਬੜੇ ਕਰੜੇ ਨੇ, ਕਈ ਥਾਵਾਂ ਤੇ ਅਸੀਂ ਚਾਹ ਕੇ ਵੀ ਗਲਤੀਆਂ ਕਰ ਜਾਂਦੇ ਆਂ, ਕੋਸ਼ਿਸ਼ ਕਰੀਏ ਵੀ, ਪਰ ਅਸੀਂ ਪੂਰੇ ਨਹੀਂ ਹੋ ਸਕਦੇ, ਅਸੀਂ ਪੂਰੇ ਨਹੀਂ ਹੋ ਸਕਦੇ, ਸਾਡੇ 'ਚ ਤੇ ਘਾਟਾਂ ਹੀ ਘਾਟਾਂ ਨੇ। ਤੇ ਮਾਂ ਦੀ ਗੋਦ 'ਚ ਜ਼ਰੂਰ ਜਾ ਕੇ ਬਹਿਣਾ ਚਾਹੀਦਾ। ਮਾਤਾ ਜੀ, ਜਿੱਥੇ ਜਿੱਥੇ ਭੁੱਲਾਂ ਕਰਨੇ ਆਂ, ਤੁਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹੋ, ਤੁਸੀਂ ਸਾਡੀ ਬੇਨਤੀ ਕਰਦੇ ਹੋ, ਅਸੀਂ ਤੁਹਾਡੇ ਬੱਚੇ ਆਂ, ਸਿਫਾਰਿਸ਼ ਕਰਦੇ ਹੋ। ਜੇ ਅੰਮ੍ਰਿਤਧਾਰੀ ਆ ਤੇ ਸਾਹਿਬ ਕੌਰ, ਮਾਤਾ ਸਾਹਿਬ ਕੌਰ ਸਾਡੀ ਮਾਂ ਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ। ਤੇ ਇਹ ਗੱਲ ਹੈ ਵੀ ਉਹਨਾਂ ਨੇ ਖੁਸ਼ ਇਸੇ ਗੱਲ ਤੇ ਹੀ ਹੋਣਾ ਹੈ ਵੀ ਅਸੀਂ ਕੁਝ ਸਮਾਂ ਬਹਿ ਕੇ ਭਜਨ ਕਰੀਏ, ਵੱਧ ਤੋਂ ਵੱਧ ਨਿਤਨੇਮ ਕਰੀਏ। ਕਹਿੰਦੇ ਨੇ ਮਾਤਾ ਸਾਹਿਬ ਕੌਰ ਜੀ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਰੋਜ਼ ਉਸ ਅਸਥਾਨ ਤੇ ਹਜੂਰ ਸਾਹਿਬ ਵੀ ਦਰਸ਼ਨ ਦੇਣ ਆਉਂਦੇ ਸੀ। ਰੋਜ਼ ਸਤਿਗੁਰੂ ਦੇ ਦਰਸ਼ਨ ਕਰਨੇ, ਦੀਦਾਰ ਕਰਨੇ ਤੇ ਬਾਅਦ ਵਿੱਚ ਮਾਤਾ ਸਾਹਿਬ ਕੌਰ ਜੀ ਨੇ ਜਲ ਪਾਣੀ ਛਕਣਾ। ਸਾਰੀ ਜ਼ਿੰਦਗੀ ਜਤ ਸੱਤ ਵਿੱਚ ਲੰਘਾਈ। ਇਸੇ ਕਰਕੇ ਗੁਰਮੁਖੋ, ਮਾਤਾ ਸਾਹਿਬ ਕੌਰ ਜੀ ਦੀ ਝੋਲੀ ਖਾਲਸੇ ਨੂੰ ਪਾਇਆ। ਮਾਤਾ ਸਾਹਿਬ ਕੌਰ ਜੀ ਦਾ ਸਾਡਾ ਫਰਜ਼ ਬਣਦਾ ਹੈ ਕਿ ਜ਼ਰੂਰ ਉਹਨਾਂ ਦਾ ਪ੍ਰਕਾਸ਼ ਦਿਹਾੜਾ, ਉਹਨਾਂ ਦੀ ਯਾਦ ਵਿੱਚ ਇੱਕ ਦਿਨ ਜ਼ਰੂਰ ਸਾਰੀ ਸੰਗਤ ਜੁੜਿਆ ਕਰੇ। ਧੰਨ ਮਾਤਾ ਸਾਹਿਬ ਕੌਰ, ਐਡੀ ਵੱਡੀ ਕਮਾਈ, ਸਾਰੀ ਜ਼ਿੰਦਗੀ ਜਤ ਸੱਤ ਵਿੱਚ ਰਹਿ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੇਖੇ ਲਾਇਆ ਸਾਰਾ ਜਨਮ। ਤੇ ਕਿੱਡਾ ਵੱਡਾ ਸਤਿਕਾਰ ਮਾਤਾ ਜੀ ਨੇ ਦਿੱਤਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਦਿੱਤਾ। ਆਖਣ ਲੱਗੇ, ਬੱਚੇ ਆਉਂਦੇ ਨੇ, ਖਤਮ ਹੋ ਜਾਂਦੇ ਨੇ, ਅਸੀਂ ਉਹ ਖਾਲਸਾ ਤੁਹਾਡੀ ਝੋਲੀ ਪਾਣ ਲੱਗੇ ਆ ਜਿਹੜਾ ਕਦੇ ਨਹੀਂ ਖਤਮ ਹੋਏਗਾ। ਇਹ ਤੁਹਾਡੇ ਪੁੱਤਰ, ਇਹ ਤੁਹਾਡਾ ਪਰਿਵਾਰ ਹਮੇਸ਼ਾ ਵੱਧਦਾ ਰਹੇਗਾ। ਤੇ ਮਾਤਾ ਸਾਹਿਬ ਕੌਰ ਜੀ ਨੇ ਆਪਣੇ ਆਪ ਨੂੰ ਸਤਿਗੁਰੂ ਦੇ ਚਰਨਾਂ ਵਿੱਚ ਸਮਰਪਿਤ ਕੀਤਾ ਸੀ। ਸੋ ਸਮਰਪਿਤ ਭਾਵਨਾ ਸਾਡੇ ਅੰਦਰ ਹੋ।